ਵਾਈਬਲਜੀ ਦਾ ਖਾਲਸਾ ਵਾਈਬਲਜੀ ਦੀ ਫਤਿਹ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਸਿੱਧੂ ਮੁਸੇਹ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਜਿਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਕਿ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਲਾਲ ਗੱਲ ਹੈ ਬਈ ਉਸ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰ੍ਹਾਂ ਤਰ੍ਹਾਂ ਦੇ ਉਸ ਸਵਾਲ ਪੁੱਛ ਰਿਹਾ ਹੈ ਸਾਦਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਇੰਦੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਕਿ ਜੇ ਘਰ ਆਈ ਦੇ ਬੱਚਾ ਹੋਇਆ ਹੈ ਤੇ ਡਾਕਟਰ ਕਰੇ ਨੇ ਬੱਚਾ ਹੋਇਆ ਹੈ ਜਾਂ ਹੋਰ ਉਹ ਗੋਲ ਹੀ ਰਹਿ ਚਲੋ ਛੱਡੋ ਪਰ ਤੇ ਫਿਰ ਸਰਕਾਰ ਨੇ ਕੀ ਟੀਨਪੀੜ ਹੋ ਗਿਆ ਬਈ ਸਰਕਾਰ ਦੀ ਜੀਵਨ ਖੋ ਰਿਆ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੋਲਣਾ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਤੇ ਇਹ ਉਹਨਾਂ ਦਾ ਨਿੱਜੀ ਮੈਟਰ ਹੈ ਸਰਕਾਰ ਦਾ ਜੇ ਕੋਈ दखलੰਦਾ ਜੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਸਿੰਘ ਜੀ ਦੇ ਨਾਲ ਖੜਾਗੇ ਸਿੱਧੂ ਮੂਸੇ ਦਾ ਪਿਓ ਦੇ ਨਾਲ ਖੜਾਗੇ ਵਾਹਿਬੁਰਜੀ ਦਾ ਖਾਲਸਾ ਵਾਹਿਬੁਰਜੀ ਦੀ ਫਤਿਹ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹ ਦੇ ਵਿੱਚ ਭਾਰਤੀ ਕਿਸਾਨੀ ਨੇ ਚੜ੍ਹੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਮੰਮੀ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮਸੇਆ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਤੇ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਮਾਲ ਗੱਲ ਹੈ ਬਈ ਉਸੇ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰਾ ਤਰਾ ਦੇ ਉਸ ਸਵਾਲ ਪੁੱਛ ਰਿਹਾ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ 아이 ਦੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਕਿ ਜੇ ਘਰ 아이 ਦੇ ਬੱਚਾ ਹੋਇਆ ਹੈ ਤੇ ਡਾਕਟਰ ਕਰ ਨੇ ਬੱਚਾ ਹੋਇਆ ਹੈ ਜਾਂ ਉਹਨੂੰ ਬੋਧੀ ਲੈ ਚਲੋ ਛੱਡੋ ਪਰਾ ਤੇ ਫਿਰ ਸਰਕਾਰ ਦੇ ਕੀ ਟਿਡਪੀਡ ਹੋ ਗਿਆ ਬਈ ਸਰਕਾਰ ਦੇ ਜੀਵਨ ਖੋ ਰਿਹਾ ਹੈ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੋਨੇ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋ ਕਿ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਕਿ ਇਹ ਉਹਨਾਂ ਦਾ ਨਿੱਜੀ ਮੈਟਰ ਹੈ ਸਰਕਾਰ ਦਾ ਜੇ ਕੋਈ दखलੰਦਾਜੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਬਲਕੌਰ ਸਿੰਘ ਜੀ ਦੇ ਨਾਲ ਖੜਾਂਗੇ ਸਿੱਧੂ ਹੁਸੈਨ ਦੇ ਪਿਓ ਦੇ ਨਾਲ ਖੜਾਂਗੇ ਬੋਲੇ